ਚੰਗੀ ਲੱਗੇ।
ਆਫੀਸ਼ੀਅਲ ਕੈਪੈਸਿਟੀ ਵਿੱਚ ਇੱਕ ਸਟੇਟਮੈਂਟ ਦੇ ਰਹੀ ਹਾਂ, ਮੀਡੀਆ ਦੀ ਬਰੀਫਿੰਗ ਕਰ ਰਹੀ ਹਾਂ, ਤਾਂ ਮੈਂ ਕੋਈ ਹਲਕੀ ਗੱਲ ਬਿਲਕੁਲ ਨਹੀਂ ਕਰ ਸਕਦੀ ਹਾਂ। ਮੈਂ ਫੈਕਟ ਬੇਸਡ ਤੇ ਰਿਪੋਰਟ ਬੇਸਡ ਗੱਲ ਕਰਾਂਗੀ। ਜ਼ਹਿਰੀਲਾ ਸਬਸਟੈਂਸ ਦੇਣੇ ਦੀ ਪੁਸ਼ਟੀ ਹੋਈ ਹੈ। ਇੰਟਰਸਟਿੰਗ ਗੱਲ ਇਹ ਵੀ ਹੈ ਕਿ ਜਦੋਂ ਇਹ ਹਰਕਮਲਪ੍ਰੀਤ Crime ਕਮਿਟ ਕਰਨ ਤੋਂ ਬਾਅਦ ਇਧਰੋਂ ਇਹ ਵੀ ਮੁੰਬਈ ਫਰਾਰ ਹੋ ਗਿਆ ਸੀ ਆਪਣੇ ਦੋਸਤ ਵਿਸ਼ਵਜੀਤ ਦੇ ਨਾਲ। ਇਹ 'ਚ ਜਿਹੜਾ ਮੇਨ ਰੋਲ ਆਇਆ ਹੈ ਉਹ ਰੁਪਿੰਦਰ ਕੌਰ ਦਾ ਆਇਆ ਹੈ, ਜਿਹਦਾ ਰੋਲ ਜਿਸ ਦਿਨ ਇਹ ਮਰਡਰ ਹੋਇਆ ਅਠਾਈ ਤੇ ਉਨੱਤੀ ਤਾਰੀਖ ਦੀ ਰਾਤ ਨੂੰ, ਉਸੇ ਅਗਲੇ ਦਿਨ ਸਵੇਰ ਤੱਕ ਇਹ ਅਸੀਂ ਉਹਦਾ ਰੋਲ ਸਟੈਬਲਿਸ਼ ਕੀਤਾ। ਰਿਮਾਂਡ ਲੈ ਕੇ ਜਦੋਂ ਅਸੀਂ ਉਹਦੀ ਪੁੱਛਗਿੱਛ ਕੀਤੀ, ਉਹਦੇ ਫੋਨਸ ਦੀ ਐਨਾਲਿਸਿਸ ਕੀਤੀ, ਤਾਂ ਸਾਨੂੰ ਉਹਦੇ ਜਿਹੜਾ ਦੂਜਾ ਦੋਸ਼ੀ ਹੈ ਹਰਕਮਲਪ੍ਰੀਤ, ਉਹਦੇ ਰੋਲ ਬਾਰੇ ਕਲੀਅਰ ਹੋਇਆ। ਅਸੀਂ ਉਹਨੂੰ ਮਜਬੂਰ ਕੀਤਾ ਕਿ ਉਹ ਮੁੰਬਈ ਤੋਂ ਵਾਪਸ ਇਧਰ ਪੰਜਾਬ ਵੱਲ ਆਏ। ਤਾਂ ਉਹ ਜਦੋਂ ਪੰਜਾਬ ਵੱਲ ਆਇਆ ਤੇ ਉਹਨੇ ਕੋਰਟ 'ਚ ਸਰੈਂਡਰ ਕੀਤਾ। ਤਾਂ ਕੋਰਟ 'ਚ ਸਰੈਂਡਰ ਕਰਨ ਤੋਂ ਬਾਅਦ ਅਸੀਂ ਕੋਰਟ ਦੀ ਪ੍ਰੋਪਰ ਪਰਮਿਸ਼ਨ ਲੈ ਕੇ ਉਹਨੂੰ ਅਸੀਂ ਪੁਲਿਸ ਰਿਮਾਂਡ 'ਚ ਲੈ ਕੇ ਆਏ ਹਾਂ। ਤੇ ਸਾਰੀ ਸਾਡੀਆਂ ਟੀਮਾਂ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਹਨਾਂ ਨੂੰ ਇਹਨਾਂ ਦਾ ਪਿੱਛਾ ਕਰ ਰਹੇ ਸੀ, ਕਿਉਂਕਿ ਫੋਨਸ ਇਹ ਸਾਰੇ ਇੱਥੇ ਹੀ ਛੱਡ ਗਏ ਸੀ ਗੱਡੀ 'ਚ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਇਹ 'ਚ ਜਿਹੜਾ ਮੇਨ ਰੋਲ ਆਇਆ ਹੈ ਉਹ ਰੁਪਿੰਦਰ ਕੌਰ ਦਾ ਆਇਆ ਹੈ, ਜਿਹਦਾ ਰੋਲ ਜਿਸ ਦਿਨ ਇਹ ਮਰਡਰ ਹੋਇਆ ਅਠਾਈ ਤੇ ਉਨੱਤੀ ਤਾਰੀਖ ਦੀ ਰਾਤ ਨੂੰ, ਉਸੇ ਅਗਲੇ ਦਿਨ ਸਵੇਰ ਤੱਕ ਇਹ ਅਸੀਂ ਉਹਦਾ ਰੋਲ ਸਟੈਬਲਿਸ਼ ਕੀਤਾ। ਉਹਨੇ ਪਹਿਲਾਂ ਇਹ ਸਟੋਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਉੱਥੇ ਘਰ ਦੇ ਅੰਦਰ ਕੋਈ ਅਣਪਛਾਤੇ ਵਿਅਕਤੀ ਆਏ ਹੈ ਤੇ ਉਹਨਾਂ ਨੇ ਉੱਥੇ ਇੱਕ ਡਕੈਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਿਹੜਾ ਇਹ ਡਿਸੀਜ਼ ਸੀ ਗੁਰਿੰਦਰ, ਉਹਨੂੰ ਮਾਰ ਦਿੱਤਾ ਗਿਆ ਹੈ। ਤੇ ਰਾਜੇਸ਼, ਇੰਸਪੈਕਟਰ ਰਾਜੇਸ਼ ਤੇ ਡੀਐਸਪੀ ਤਰਲੋਚਨ ਦੀ ਬਹੁਤ ਹੀ ਸੂਝ-ਬੂਝ ਔਰ ਪ੍ਰੋਫੈਸ਼ਨਲ ਪੁਲਿਸ ਵਰਕਿੰਗ ਨੇ ਉਹਦੇ ਇਸ ਝੂਠ ਦਾ ਪਰਦਾਫਾਸ਼ ਕੀਤਾ। ਤੇ ਜਦੋਂ ਉਹਨੂੰ ਟੈਕਨੀਕਲੀ ਉਹਦੇ ਕੋਲੋਂ ਸਖਤ ਪੁੱਛਗਿੱਛ ਕੀਤੀ ਗਈ ਤੇ ਸਬੂਤਾਂ ਦੇ ਆਧਾਰ ਤੇ ਪੁੱਛਗਿੱਛ ਕੀਤੀ ਗਈ, ਕੱਲੀ ਕੱਲੀ ਗੱਲ ਜਦੋਂ ਉਹਨੂੰ ਪੁੱਛੀ ਗਈ ਤੇ ਉਹਨਾਂ ਗੱਲਾਂ ਦਾ ਉਹ ਜਵਾਬ ਨਹੀਂ ਦੇ ਪਾਈ। ਤੇ ਸਾਡੀ ਟੈਕਨੀਕਲ ਇਨਵੈਸਟੀਗੇਸ਼ਨ ਦੇ ਵੀ ਬੇਸਿਸ ਤੇ ਸਵੇਰੇ ਤੱਕ ਉਹਨੇ ਸਾਨੂੰ ਇਹ ਪਿਕਚਰ ਕਲੀਅਰ ਹੋ ਗਈ ਸੀ ਕਿ ਇਹ ਲੇਡੀ ਝੂਠ ਬੋਲ ਰਹੀ ਹੈ, ਤੇ ਉਹਨੇ ਪੁਲਿਸ ਕੋਲੋਂ ਕਨਫੈਸ਼ਨ ਵੀ ਕਰ ਲਿਆ ਆਪਣੇ ਗੁਨਾਹ ਦਾ। ਇਹ 'ਚ ਬਹੁਤ ਇੱਕ ਸਵਾਲ ਮੈਨੂੰ ਪੁੱਛੇ ਜਾ ਰਹੇ ਹੈ ਕਿ ਜੀ ਪੁਲਿਸ ਨੂੰ ਕਿਵੇਂ ਇਹ ਪਤਾ ਚੱਲਿਆ। ਤਾਂ ਇੱਕ ਬਹੁਤ ਇੰਪੋਰਟੈਂਟ ਗੱਲ ਜਿਹੜੇ ਸਾਡੇ ਕੋਲ ਆਈ ਕਿ ਘਰ ਦੇ ਵਿੱਚ ਕੋਈ ਵੀ ਫੋਰਸਡ ਐਂਟਰੀ ਨਹੀਂ ਸੀ, ਯਾਨੀ ਅਗਰ ਕੋਈ ਬਾਹਰੋਂ ਬੰਦੇ ਆਉਂਦੇ ਹੈ ਤਾਂ ਜਾਂ ਤਾਂ ਕੋਈ ਕੰਧ ਟੱਪ ਕੇ ਆਊਗਾ ਜਾਂ ਕੋਈ ਦਰਵਾਜ਼ਾ ਤੋੜ ਕੇ ਆਊਗਾ। ਤਾਂ ਘਰ ਇਹਨਾਂ ਦਾ ਕਾਫੀ ਇੱਕ ਸੇਫ ਲੋਕੇਸ਼ਨ 'ਚ ਸੀ ਤੇ ਘਰੇ ਹੋਰ ਕੋਈ ਨਹੀਂ ਸੀ ਇਨ ਦੋਵਾਂ ਦੇ ਇਲਾਵਾ। ਤੋ signs of force entry missing C, which again was a very big clue, ਸਾਡੇ ਵਾਸਤੇ ਕਲੂ ਸੀ। ਜਦੋਂ ਇਹ ਐਸਟੈਬਲਿਸ਼ ਹੋ ਗਿਆ ਕਿ ਰੁਪਿੰਦਰ ਕੌਰ ਨੇ ਹੀ ਇਹ ਕੀਤਾ ਹੈ, ਤੇ ਉਹਨੂੰ ਜਦੋਂ ਅਸੀਂ ਪ੍ਰੋਪਰ ਉਹਦੀ ਅਰੈਸਟ ਪਾ ਕੇ ਜੋ ਰਿਮਾਂਡ ਲੈ ਕੇ ਜਦੋਂ ਅਸੀਂ ਉਹਦੀ ਪੁੱਛਗਿੱਛ ਕੀਤੀ, ਉਹਦੇ ਫੋਨਸ ਦੀ ਐਨਾਲਿਸਿਸ ਕੀਤੀ, ਤਾਂ ਸਾਨੂੰ ਉਹਦੇ ਜਿਹੜਾ ਦੂਜਾ ਦੋਸ਼ੀ ਹੈ ਹਰਕਮਲਪ੍ਰੀਤ, ਉਹਦੇ ਰੋਲ ਬਾਰੇ ਕਲੀਅਰ ਹੋਇਆ। ਇੰਟਰਸਟਿੰਗ ਗੱਲ ਇਹ ਵੀ ਹੈ ਕਿ ਜਦੋਂ ਇਹ ਹਰਕਮਲਪ੍ਰੀਤ Crime ਕਮਿਟ ਕਰਨ ਤੋਂ ਬਾਅਦ ਇਧਰੋਂ ਇਹ ਵੀ ਮੁੰਬਈ ਫਰਾਰ ਹੋ ਗਿਆ ਸੀ ਆਪਣੇ ਦੋਸਤ ਵਿਸ਼ਵਜੀਤ ਦੇ ਨਾਲ, ਤੇ ਸਾਰੀ ਸਾਡੀਆਂ ਟੀਮਾਂ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਇਹਨਾਂ ਨੂੰ ਇਹਨਾਂ ਦਾ ਪਿੱਛਾ ਕਰ ਰਹੇ ਸੀ, ਕਿਉਂਕਿ ਫੋਨਸ ਇਹ ਸਾਰੇ ਇੱਥੇ ਹੀ ਛੱਡ ਗਏ ਸੀ ਗੱਡੀ 'ਚ। ਤੇ ਇਹ ਗੱਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਸ ਲਈ ਸ਼ੇਅਰ ਕਰ ਰਹੀ ਹਾਂ ਤਾਂ ਕਿ ਇੱਕ ਇੱਕ ਝਲਕ ਮਿਲੇ ਪਬਲਿਕ ਨੂੰ ਵੀ ਤੇ ਮੀਡੀਆ ਨੂੰ ਵੀ ਕਿ ਇਹ ਕੇਸ ਸਾਡੇ ਵਾਸਤੇ ਕਿਤਨਾ ਇੱਕ ਚੈਲੰਜਿੰਗ ਸਿਚੁਏਸ਼ਨ ਸੀ, ਕਿ ਇੱਕ ਪਾਸੇ ਅਸੀਂ ਇੱਕ ਇੰਟੈਂਸ ਮੀਡੀਆ ਸਕਰੂਟਨੀ 'ਚ ਹੈ, ਪਰਿਵਾਰ ਦੀ ਸਾਡੇ ਕੋਲੋਂ ਬਹੁਤ ਆਸਾਂ ਤੇ ਉਮੀਦਾਂ ਹੈਗੀਆਂ, ਤੇ ਜਿਹੜੇ ਮੇਨ ਦੋਸ਼ੀ ਹੈ ਉਹ ਇਸ ਤਰ੍ਹਾਂ ਸੇ ਇੰਨੀ ਦੂਰ ਬੈਠੇ ਹੈ, ਤੇ ਪੁਲਿਸ ਦੇ ਨੇ ਆਪਣੀ ਜਿਹੜੀ ਲੀਗਲ ਪਾਵਰ ਹੈ ਔਰ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹੋਏ ਆਪਣੇ ਪਾਵਰਸ ਵਰਤਤੇ ਹੋਏ ਇਹ ਜਿਹੜਾ ਦੂਜਾ ਦੋਸ਼ੀ ਹੈ ਅਸੀਂ ਉਹਨੂੰ ਮਜਬੂਰ ਕੀਤਾ ਕਿ ਉਹ ਮੁੰਬਈ ਤੋਂ ਵਾਪਸ ਇਧਰ ਪੰਜਾਬ ਵੱਲ ਆਏ। ਤਾਂ ਉਹ ਜਦੋਂ ਪੰਜਾਬ ਵੱਲ ਆਇਆ ਤੇ ਉਹਨੇ ਕੋਰਟ 'ਚ ਸਰੈਂਡਰ ਕੀਤਾ, ਤਾਂ ਕੋਰਟ 'ਚ ਸਰੈਂਡਰ ਕਰਨ ਤੋਂ ਬਾਅਦ ਅਸੀਂ ਕੋਰਟ ਦੀ ਪ੍ਰੋਪਰ ਪਰਮਿਸ਼ਨ ਲੈ ਕੇ ਉਹਨੂੰ ਅਸੀਂ ਪੁਲਿਸ ਰਿਮਾਂਡ 'ਚ ਲੈ ਕੇ ਆਏ ਹਾਂ, ਤੇ ਪੁਲਿਸ ਰਿਮਾਂਡ ਵੀ ਅਸੀਂ ਉਹਦੀ ਲੰਬੀ ਰਿਮਾਂਡ ਲਈ ਹੈ ਤਾਂ ਕਿ ਸਾਨੂੰ ਇੱਕ ਕਲੈਰਿਟੀ ਹੋ ਤੇ ਉਹਦੇ ਨਾਲ ਜਿੰਨੇ ਵੀ ਹੋਰ ਅਕਿਊਜ਼ਡ ਹੈ ਉਹਨਾਂ ਨੂੰ ਅਸੀਂ ਫੜ ਸਕਣ। ਜਦੋਂ ਇਹ ਵੀ ਸਾਡੇ ਕੋਲ ਆ ਗਿਆ ਤਾਂ ਜਿਹੜਾ ਇਹਦਾ ਦੋਸਤ ਸੀ ਵਿਸ਼ਵਜੀਤ, ਉਹਦਾ ਰੋਲ ਸਟੈਬਲਿਸ਼ ਹੋਇਆ, ਜਿਹਨੂੰ ਅਸੀਂ ਹੁਣ ਫੜਨ 'ਚ ਕਾਮਯਾਬ ਹੋ ਗਏ ਨੇ। ਤਾਂ ਇਹ ਜਿਹੜੀ ਗੱਡੀ ਵਰਤੀ ਗਈ ਸੀ, ਵਿਸ਼ਵਜੀਤ ਇਹਨੂੰ ਲੈ ਕੇ ਆਇਆ ਸੀ ਇੱਥੇ Crime ਕਮਿਟ ਕਰਨ ਤੋਂ ਪਹਿਲਾਂ, ਤੇ ਜਦੋਂ Crime ਹੋ ਗਈ ਤਾਂ ਉਦੋਂ ਬਾਅਦ ਇਹਨੂੰ ਲੈ ਕੇ ਵੀ ਵਾਪਸ ਗਿਆ ਸੀ ਤੇ ਭੱਜਣ 'ਚ ਇਹਦੀ ਮਦਦ ਕੀਤੀ। ਤਾਂ ਉਹ ਉਹ ਜਿਹੜੀ ਗੱਡੀ ਹੈ ਉਹ ਵੀ ਰਿਕਵਰ ਹੋ ਗਈ ਹੈ ਤੇ ਮੇਨ ਜਿਹੜਾ ਦੋਸ਼ੀ ਹੈ ਇਹ ਵੀ ਫੜਿਆ ਗਿਆ ਹੈ।
ਮੈਮ, ਇਹ ਕਤਲ ਕਿਸ ਤਰੀਕੇ ਨਾਲ ਕੀਤਾ ਗਿਆ? ਕਿਸੇ ਵੈਪਨ ਨਾਲ ਜਾਂ ਅਹ, ਕੋਈ ਹੋਰ?
ਜੀ, ਜਿਹੜਾ ਕਤਲ ਜਿਹੜਾ ਕੀਤਾ ਗਿਆ ਹੈ ਉਹ ਇਨੀਸ਼ੀਅਲੀ ਸਾਨੂੰ ਇਹੀ ਇਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਇਹ ਮਿਲੀ ਹੈ ਕਿ ਇਹਨਾਂ ਨੇ ਇਹਨੂੰ ਇੱਕ ਜ਼ਹਿਰੀਲਾ ਸਬਸਟੈਂਸ ਰੁਪਿੰਦਰ ਕੌਰ ਔਰ ਹਰਕਵਲਪ੍ਰੀਤ ਵੱਲੋਂ ਦਿੱਤਾ ਗਿਆ ਹੈ। ਬਾਡੀ ਦੀ ਜਿਹੜੀ ਪ੍ਰਾਈਮਾ ਫੇਸੀ ਜਿਹੜੀ ਅਸੀਂ ਇੱਕ ਐਗਜ਼ਾਮੀਨੇਸ਼ਨ ਕੀਤੀ ਹੈ ਤੇ ਉਹਦੀ ਬੈਕ ਤੇ ਕਾਫੀ ਇੱਕ ਨਿਸ਼ਾਨ ਨੇ, ਜਿਵੇਂ ਅਗਰ ਕੋਈ ਬੰਦਾ ਪਿੱਛੇ ਡਿੱਗ ਪੈਂਦਾ ਹੈ ਜਾਂ ਕੁਝ ਗੁੱਥਮ ਗੁੱਥਾ ਹੁੰਦਾ ਹੈ ਤਾਂ ਉਹ ਸਰੀਰ ਤੇ ਖਰੋਚਾਂ ਦੇ ਕਾਫੀ ਨਿਸ਼ਾਨ ਨੇ। ਤਾਂ ਜਿਹੜੀ ਪੋਸਟਮਾਰਟਮ ਰਿਪੋਰਟ ਹੈ ਉਹ ਫਿਰ ਬਾਕੀਆਂ ਚੀਜ਼ਾਂ ਕਲੀਅਰ ਕਰੂਗੀ, ਤੇ ਕੈਮੀਕਲ ਐਗਜ਼ਾਮੀਨੇਸ਼ਨ ਰਿਪੋਰਟ ਜਦ ਤੱਕ ਨਹੀਂ ਆਉਂਦੀ ਹੈ ਤਦ ਤੱਕ ਪੋਸਟਮਾਰਟਮ ਰਿਪੋਰਟ ਨੂੰ ਵੀ ਅਸੀਂ ਅਧੂਰਾ ਸਮਝਦੇ ਹਾਂ। ਤਾਂ ਕਰਕੇ
ਗਲਾ ਦਬਾਉਣ ਵਾਲੀ ਗੱਲ ਕੋਈ ਤਾਂ ਨਹੀਂ, ਕਿਉਂਕਿ ਐਸਪੀ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਗਲਾ ਦਬਾ ਕੇ ਕਤਲ।
ਦੇਖੀਏ, ਇਹ ਇੱਕ postmortem report plus chemical examiner report ਜਦੋਂ ਇਕੱਠੀਆਂ ਹੁੰਦੀਆਂ ਤਾਂ ਹੀ ਇੱਕ proper official cause of death ਅਸੀਂ ਕਹਿ ਸਕਦੇ ਹਾਂ।
ਮੈਡਮ, ਇਸ ਸਾਰੇ
ਬਟ ਯੈਸ, ਗਲਾ ਦਬਾਉਣ ਵਾਲੀ ਗੱਲ ਤੋਂ ਅਸੀਂ ਰੂਲ ਆਊਟ ਨਹੀਂ ਕਰ ਸਕਦੇ। ਡਾਕਟਰ ਵੀ ਆਪਣੀ ਪੋਸਟਮਾਰਟਮ ਰਿਪੋਰਟ 'ਚ ਇਹੀ ਕਹਿੰਦੇ ਹੈ ਕਿ final cause of death will be given after the chemical examiner report is received.
Madam, ਇੱਕ ਜ਼ਿਕਰ ਵੱਡਾ ਆ ਰਿਹਾ ਕਿ ਇਸ ਵਿੱਚ ਚਿੱਟੇ ਦੇ ਟੀਕੇ ਦਾ ਜ਼ਿਆਦਾ ਕਾਫੀ ਜ਼ਿਕਰ ਆ ਰਿਹਾ, ਉਹ ਕੀ ਸੀਨ ਹੈ? ਕਿਉਂਕਿ ਵਾਰ-ਵਾਰ ਮੀਡੀਆ 'ਚ ਵੀ ਇਸ ਗੱਲ ਦੀ ਰਹੀ ਹੈ ਕਿ ਉਸ ਲੜਕੀ ਦੇ ਪਾਸ ਤੋਂ ਚਿੱਟੇ ਦਾ ਕੋਈ ਟੀਕਾ, ਇੰਜੈਕਸ਼ਨ ਬਰਾਮਦ ਹੋਇਆ?
ਜੀ, ਜਿਵੇਂ ਮੈਂ ਕਿਹਾ ਕਿ ਇੱਕ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਅਵੇਟਡ ਹੈ। ਇਹਨਾਂ ਦੇ ਜਿਹੜਾ ਡਿਸੀਜ਼ਡ ਹੈ, ਉਹਦੇ ਬਲੱਡ ਸੈਂਪਲਸ ਆਲਰੇਡੀ ਅਸੀਂ ਕਲੈਕਟ ਕਰਕੇ ਫੋਰੈਂਸਿਕ ਲੈਬ ਭੇਜ ਚੁੱਕੇ ਹਾਂ। ਤਾਂ ਕਿਉਂਕਿ ਮੈਂ ਇੱਕ ਆਫੀਸ਼ੀਅਲ ਕੈਪੈਸਿਟੀ ਵਿੱਚ ਇੱਕ ਸਟੇਟਮੈਂਟ ਦੇ ਰਹੀ ਹਾਂ, ਮੀਡੀਆ ਦੀ ਬਰੀਫਿੰਗ ਕਰ ਰਹੀ ਹਾਂ, ਤਾਂ ਮੈਂ ਕੋਈ ਹਲਕੀ ਗੱਲ ਬਿਲਕੁਲ ਨਹੀਂ ਕਰ ਸਕਦੀ ਹਾਂ। ਮੈਂ ਫੈਕਟ ਬੇਸਡ ਤੇ ਰਿਪੋਰਟ ਬੇਸਡ ਗੱਲ ਕਰਾਂਗੀ। ਜ਼ਹਿਰੀਲਾ ਸਬਸਟੈਂਸ ਦੇਣੇ ਦੀ ਪੁਸ਼ਟੀ ਹੋਈ ਹੈ। ਇਨ ਜਿਹੜੇ ਵੀ ਦੋਸ਼ੀ ਹੈ, ਇਹਨਾਂ ਦੇ ਆਪਣੇ ਐਡਮਿਸ਼ਨਸ ਨੇ ਤੇ we are waiting for the chemical examiner official।